ਆਹ ਵੇਖ ਬਾਈ ਯਾਰ, ਕਿੰਨੀ ਸੋਹਣੀ ਬਾਈ ਅਰਦਾਸ ਬੇਨਤੀ ਕਰਕੇ ਮਹਾਰਾਜ ਦਾ ਨਾਂ ਲੈ ਕੇ, ਓਟ ਆਸਰਾ ਲੈ ਕੇ ਨਾ ਤੇ ਕਣਕ ਨੂੰ ਵੱਢਣ ਲੱਗਾ ਮਿੱਤਰਾ। ਛੇਆਂ ਮਹੀਨਿਆਂ ਦੀ ਹਨਾ ਪ੍ਰਸ਼ਾਦ ਵੀ ਵੰਡ ਰਿਹਾ ਵਾ ਤੇ ਛੇਆਂ ਮਹੀਨਿਆਂ ਦੀ ਬਈ ਮਿਹਨਤ ਆ।
ਪ੍ਰਸ਼ਾਦ ਪ੍ਰਸ਼ਾਦ ਵੀ ਵੰਡ ਰਹੇ ਆ,
ਮਹਾਰਾਜ ਅੱਗੇ ਸ਼ੁਕਰਾਨਾ ਕੀਤਾ ਮਹਾਰਾਜ ਦਾ, ਬਈ ਸੱਚਾ ਪਾਤਸ਼ਾਹ ਤੂੰ ਬਹੁਤ ਸੋਹਣੀ ਯਾਰ ਸਾਡੇ ਝੋਲੀ ਜੋ ਕੁਛ ਵੀ ਪਾ ਰਿਹਾ ਨਾ ਬਹੁਤ ਸੋਹਣਾ ਪਾਉਣ ਲੱਗਾ ਹਨਾ।
ਸੁੱਖ ਸ਼ਾਂਤ ਦੇ ਨਾਲ ਫਸਲ ਘਰੇ ਆ ਰਹੀ ਆ।
ਹਾਂ ਹਾਂ, ਚਾਹੀਦਾ ਵੀ ਏਦਾਂ ਵਾ।
ਨਹੀਂ ਚਾਹੀਦਾ ਵੀ ਏਦਾਂ ਉਸ
ਤੇ
ਯਾਰ ਤੂੰ ਹੋਰ ਵੇਖ, ਓਏ ਆ ਵੇਖ ਤੂੰ ਉਦੋਂ ਗਿਰਿਆ ਬੰਦਾ।
ਕਿਹੜਾ
ਓ ਯਾਰ ਦੇਖ, ਆ ਵੇਖ, ਆਪਦੇ ਹੱਥੀਂ ਯਾਰ ਅੱਗ ਲਾਈ ਜਾਂਦਾ ਯਾਰ। ਉਹ ਤੈਨੂੰ ਇਹੋ ਜਿਹੇ ਨੂੰ ਢੋਈ ਨਾ ਮਿਲੇ ਕਿਤੇ ਵੀ ਯਾਰ, ਬੇੜਾ ਗਰਕ ਹੋ ਜੇ ਤੇਰਾ।
ਉਹ ਜਾ ਯਾਰ।
ਉਹ ਜੇ ਤੇਰੀ ਦੁਸ਼ਮਣੀ ਇੱਕ ਦੇ ਨਾਲ ਐ ਤੇ ਅੱਗੇ ਕਿਹੜਾ ਕੰਧ ਕੱਢੀ ਆ ਵੀ ਜਿਹੜੀ ਤੇਰੀ ਉਨੀ ਉਨੀ ਅਗਲੇ ਦੀ ਮਚੂਗੀ।
ਹੂੰ
ਤੇ ਦੇਖ ਤਾਂ ਹੀ ਇਹ ਅੱਗ ਦਾ ਕੀ ਪਤਾ ਕਿੱਥੋਂ ਤੱਕਰ ਜਾਣੀ ਆ, ਕਿੰਨਿਆਂ ਨੂੰ ਲੈ ਬੈਠਾ ਯਾਰ ਇਹ।
ਬਿਲਕੁਲ ਸਹੀ ਹੈ, ਕਿੰਨਿਆਂ ਨੂੰ ਲੈ ਬੈਠਣੇ ਨੇ ਹਨਾ
ਬੇੜਾ ਗਰਕ ਹੋ ਜੇ ਇਹੋ ਜਿਹੇ ਬੰਦੇ ਦਾ ਯਾਰ।
ਯਾਰ। ਜੇ ਉਹਦੀ ਦੁਸ਼ਮਣੀ ਆ ਉਹਦੇ ਨਾਲ ਆ ਕੇ ਟੱਕਰ ਸਾਹਮਣਾ ਲਵੇ,
ਸਾਹਮਣੇ ਲੈ ਟੱਕਰ ਤੇ ਯਾਰ, ਅਨਾਜ ਨੂੰ ਦੱਸ ਕੀ ਅੱਗ ਲਾਉਣ ਪਿਆ ਯਾਰ।
ਉਹੀ ਤਾਂ ਗੱਲ ਹੈ, ਲੋਕਾਂ ਦਾ ਸਰੇ ਪਿਆ ਬਾਈ।
ਤੂੰ ਹੋਰ ਦੇਖ, ਆਹ ਦੇਖ, ਓਏ ਇਹਦੇ ਨਾਲ ਤਾਂ ਜਾਨਵਰ ਹੀ ਚੰਗਾ ਯਾਰ। ਦਸ ਆਪਦੀ ਜਾਨ ਤਲੀ ਤੇ ਧਰ ਕੇ ਅੱਗ ਬੁਝਾ ਰਿਹਾ ਯਾਰ।
ਆਹੋ ਯਾਰ,
ਉਹ ਪੂਰਾ ਇਹਨੂੰ ਵੀ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ ਯਾਰ, ਵੀ ਇਹ ਜਾਨਵਰ ਵਿਚਾਰਾ ਅੱਗ ਬੁਝਾ ਰਿਹਾ ਤੇ ਤੂੰ ਇਨਸਾਨ ਹੋ ਕੇ ਕਣਕ ਨੂੰ ਅੱਗ ਲਾ ਰਿਹਾ ਯਾਰ।
ਲੈ ਇਹਨੂੰ ਵੀ ਸਮਝ ਆ ਯਾਰ ਬਈ। ਉਹ ਯਾਰ ਇਨਸਾਨ ਪਤਾ ਨਹੀਂ ਕਿਹੜਿਆਂ ਰਾਹਾਂ ਤੇ ਤੁਰ ਪਿਆ ਬਾਈ ਜਿਹੜੀਆਂ।
ਯਾਰ ਦੁਸ਼ਮਣੀਆਂ ਕੱਢਦੇ ਆ ਏਦਾਂ, ਪਰ ਐਂ ਦੁਸ਼ਮਣੀ ਥੋੜ੍ਹਾ ਨਿਕਲਦੀ ਹੁੰਦੀ ਆ।
ਹਾਂ
ਹੁਣ ਦੇਖੋ, ਹੁਣ ਕੋਟਕਪੂਰੇ ਵਾਲੇ ਹਜ਼ਾਰ ਕਿੱਲਾ ਦੱਸਦੇ ਮੱਚ ਗਿਆ। ਹੁਣ ਸ਼ਰਾਰਤ ਤਾਂ ਜੇ ਇੱਕ ਨੇ ਕੀਤੀ ਹੋਈ ਤੇ ਕਿੰਨਿਆਂ ਦੇ ਜੜਾਂ 'ਚ ਬਹਿ ਗਿਆ ਯਾਰ ਜਾ ਕੇ।
ਸਹੀ ਗੱਲ ਆ, ਬਿਲਕੁਲ ਸਹੀ
ਕਿਸੇ ਨੇ ਆਪਦੇ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ ਵਿਆਹ ਕਰਨਾ, ਕਿਸੇ ਨੇ ਆਪਦਾ ਕੋਈ ਮਕਾਨ ਬਣਾਉਣਾ ਯਾਰ, ਤੇ ਉਹਨਾਂ ਦੇ ਸਾਰੇ ਅਰਮਾਨ ਰਹਿ ਗਏ ਯਾਰ।
ਯਾਰ। ਕਿਸੇ ਦਾ ਸੌ ਲੈਣਾ ਦੇਣਾ ਯਾਰ ਬਾਈ ਹਨਾ।
ਹਾਂ ਹਾਂ
ਇੱਕ ਗੱਲ ਹੋਰ ਆ ਬਾਈ, ਅੱਗਾਂ ਹੁਣ ਲੱਗਣ ਦਾ ਕਾਰਨ ਵੀ ਹੈ ਨਾ ਇਹਨਾਂ ਮੂਰਖ ਲੋਕਾਂ ਦਾ ਹੀ ਆ। ਤੇ ਅੱਗੇ ਅੱਗਾਂ ਨਹੀਂ ਲੱਗਦੀਆਂ ਹੁੰਦੀਆਂ ਸੀ, ਅੱਗੇ ਨਾ ਬਾਹਲੀਆਂ ਮਸ਼ੀਨਾਂ ਸੀਗੀਆਂ, ਲੋਕੀ ਹੱਥੀਂ ਵਾਢੀ ਕਰਦੇ, ਸਾਰੀ ਦਿਹਾੜੀ ਖੇਤ ਰਹਿੰਦੇ ਹੁੰਦੇ ਸੀਗੇ। ਲੋਕਾਂ ਨੂੰ ਡਰ ਸੀ ਕੋਈ ਅੱਗ ਲਾ ਗਿਆ ਜਾਂ ਫੜਿਆ ਜਾਊਗਾ ਹਨਾ। ਉੱਥੇ ਹੀ ਚਾਹਵਾਂ ਬਣਨੀਆਂ, ਸਾਰਾ ਕੁਛ, ਸਾਰੀ ਦਿਹਾੜੀ ਖੇਤ ਡਿਊਟੀ ਦੇਈ ਜਾਣੀ ਆ, ਹੈ ਨਹੀਂ ਸੀ ਕਰਨ। ਹੁਣ ਬਸ ਉਹਦੇ ਕਿਸਾਨ ਵੜਦਾ ਵਾ ਜਦੋਂ ਮਸ਼ੀਨ ਲੱਗਣੀ ਆ, ਦੁਪਹਿਰੋਂ ਦੁਪਹਿਰਾ ਸੁੱਤਾ ਰਹਿੰਦਾ ਘਰੇ।
ਬਸ
ਬਾਈ ਬੇਨਤੀ ਇੰਨੀ ਕੁ ਆ, ਸੀਜ਼ਨ ਆ ਨਾ ਜਿਹੜਾ, ਜਦੋਂ ਆਪਣਾ ਸੀਜ਼ਨ ਆ ਜਾਂਦਾ ਥੋੜਾ ਜਿਹਾ ਕੋਸ਼ਿਸ਼ ਕਰਿਆ ਕਰੋ ਯਾਰ ਖੇਤ ਡਿਊਟੀ ਦੇਣ ਦੀ, ਆਪੋ ਆਪਣੇ
ਗੇੜਾ ਜ਼ਰੂਰ ਮਾਰਿਆ ਕਰੋ।
ਗੇੜਾ ਮਾਰਿਆ ਕਰੋ। ਦੁਪਹਿਰ ਦਾ ਜਿਹੜਾ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਆਣਾ, ਇਹ ਡਿਊਟੀ ਕਿਤੇ ਤੁਸੀਂ ਦੇਣ ਲੱਗ ਜਾਓਗੇ ਨਾ ਆਪਣੇ ਆਪਣੇ ਖੇਤਾਂ 'ਚ, ਜਿੰਨਾ ਚਿਰ ਕਣਕ ਪੱਕਦੀ ਨੀ ਗੀ, ਤੁਸੀਂ ਵੱਢ ਨਹੀਂ ਰਹੇਗੇ ਮਿੱਤਰੋ, ਬਹੁਤ ਫਰਕ ਪੈ ਜਾਊਗਾ, ਕਿਉਂਕਿ ਇਹ ਕੰਮ ਆ ਤੁਹਾਡੇ ਅੱਗੋਂ ਪਿੱਛੋਂ ਹੀ ਹੋ ਰਿਹਾ ਵਾ ਕੰਮ।
ਇਹ ਤਾਂ ਕਾਲਾ ਨਾਲ ਦੇ ਬੰਦਿਆਂ ਦੇ ਨਾਲ ਟਾਈਮ ਫਿਕਸ ਹੋ ਜਾਂਦਾ ਵੀ ਯਾਰ ਘੰਟਾ ਤੂੰ ਆਣ ਕੇ ਬਹਿ ਜਾਣਾ, ਘੰਟਾ ਤੂੰ ਆਣ ਕੇ ਬਹਿਣਾ, ਇਸ ਹਿਸਾਬ ਨਾਲ ਚੈਨ ਬਣੀ ਰਹਿੰਦੀ ਆ।
ਹਾਂ ਹਾਂ ਹਾਂ, ਚੈਨ ਬਣੀ ਰਹਿੰਦੀ ਆ,
ਜਦੋਂ ਐਂ ਬੰਦਾ ਫਿਰਦਾ ਤੁਰਦਾ ਰਹਿੰਦਾ ਨਾ ਤੇ ਫਿਰ ਇਹੋ ਜਿਹੀਆਂ ਘਟਨਾਵਾਂ ਘੱਟ ਹੁੰਦੀਆਂ।
ਘੱਟ ਹੁੰਦੀਆਂ ਵਾ
ਪਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨਾ, ਅੱਜ ਕੱਲ੍ਹ ਲੋਕ ਆ ਨਾ ਆਪਦੀਆਂ ਖੁੰਦਕਾਂ ਲੱਗ ਪਏ ਕੱਢਣ।
ਖੁੰਦਕਾਂ, ਬਿਲਕੁਲ ਸਹੀ ਆ।
ਹਾਂ
ਬਾਕੀ ਐ ਨਾ ਹੁਣ ਜੋ ਪਤਾ ਲੱਗੂ ਘਟਨਾਵਾਂ ਹੁੰਦੀ, ਬੰਦਾ ਫਿਰਦਾ ਉਹ ਹਾਜ਼ਰ ਨਾਜ਼ਰ ਹੋਊਗਾ, ਸੰਭਾਲ ਲੂ ਮੌਕੇ ਨੂੰ ਬਾਈ, ਸੰਭਾਲ ਸਕਦਾ ਮੌਕੇ ਨੂੰ।
ਹਾਂ, ਪਤਾ ਲੱਗ ਜਾਂਦਾ।
ਜਦੋਂ ਉਹਨੂੰ ਅੱਧੀ ਅੱਗ ਲੱਗ ਜਾਂਦੀ ਬੰਦੇ ਨੂੰ ਪਤਾ ਲੱਗਦਾ ਵਾ, ਉਦੋਂ ਨੂੰ ਤਾਂ ਬਹੁਤ ਜ਼ਿਆਦਾ ਕੰਮ ਵਧ ਜਾਂਦਾ ਵਾ। ਇੱਕ ਗੱਲ ਹੋਰ ਆ ਬਾਈ, ਜੇ ਤਾਂ ਇਹ ਆਪਣੇ ਆਪਣੇ ਪਿੰਡਾਂ 'ਚ ਨਾ ਇੱਕ ਇੱਕ ਵਾਰੀ ਗਰਾਹੀ ਕਰਕੇ ਇਕੱਠੀ ਹੈ ਨਾ, ਜਿਹੜੀਆਂ ਪਾਣੀ ਬੁਝਾਉਣ ਵਾਲੀਆਂ ਗੱਡੀਆਂ ਨਾ ਜ਼ਰੂਰ ਤਿੰਨ ਤਿੰਨ ਲੈ ਕੇ ਪੱਕੀਆਂ ਰੱਖੋ ਜਾਂ ਟੈਂਕੀਆਂ ਰੱਖੋ ਲੈ ਕੇ। ਉਹਨਾਂ ਨੂੰ ਹਰ ਵਾਰ ਤਿਆਰ ਹੋਣਾ ਚਾਹੀਦਾ ਵਾ, ਸੀਜ਼ਨ ਦੇ ਟਾਈਮ ਭਰ ਕੇ ਰੱਖਣੀਆਂ, ਜਾਂ ਕੋਈ ਪਤਾ ਨਹੀਂ ਕਿੱਥੇ ਅੱਗ ਲੱਗਣੀ ਤਾਂ ਮਿੰਟ ਮਾਰ, ਕਿਉਂਕਿ ਆਪਾਂ ਜਦੋਂ ਕਿਸੇ ਨੂੰ ਫੋਨ ਲਾਉਂਦੇ ਆ ਨਾ ਪਾਣੀ ਵਾਲੀ ਗੱਡੀ ਆ ਜੇ, ਫਾਇਰ ਬ੍ਰਿਗੇਡ ਆ ਜੇ, ਤੇ ਉਦੋਂ ਦਾ ਮਿੱਤਰੋ ਬਹੁਤ ਮੱਚ ਜਾਂਦੀ, ਆਉਣ ਤੇ ਬਹੁਤ ਟਾਈਮ ਲੱਗ ਜਾਂਦਾ ਵਾ।
ਬਹੁਤ ਲੰਘ ਜਾਂਦੀ ਹੈ।
ਇੰਨਾ ਕੁ ਮੈਸੇਜ ਸੀਗਾ ਦੋਸਤੋ, ਸ਼ੇਅਰ ਜ਼ਰੂਰ ਕਰਿਓ।